ਬੰਬੇ ਮਤਲਬ ਪੈਸੇ ਨਹੀਂ ਹੁੰਦੇ ਸੀਗੇ। ਮੇਰੀ ਵਾਈਫ, ਮੈਨੂੰ ਯਾਦ ਹੈ ਕਿ ਸਿਰਫ Parle G biscuit ਹੁੰਦਾ ਸੀਗਾ ਮੇਰੀ ਡਾਟਰ ਵਾਸਤੇ, ਹੈ ਨਾ, ਕਿ ਹੋਰ ਚੀਜ਼ ਨਹੀਂ ਦੇ ਸਕਦੇ ਸੀ, ਚਾਕਲੇਟ ਚੂਕਲੇਟ ਨਹੀਂ, ਸਿਰਫ Parle G biscuit ਹੀ ਦੇ ਸਕਦੇ ਸੀ। ਉਹੀ ਬਜਟ, ਓਨਾ ਕੁ ਪੈਸਾ ਹੁੰਦਾ ਸੀ, ਉਹ ਵੀ ਉਧਾਰ ਉਧੂਰ ਫੜਿਆ ਹੁੰਦਾ ਸੀ। ਤਾਂ ਮੈਂ ਉਹਨੂੰ ਕਹਿੰਦਾ ਹੁੰਦਾ ਸੀ ਕਿ ਯਾਰ ਇਹਨੂੰ ਇੰਜੋਏ ਕਰ, ਹੈ ਨਾ, ਗਰੀਬੀ ਸਾਰੀ ਉਮਰ ਨਹੀਂ ਰਹਿਣੀ, ਅਮੀਰ ਤਾਂ ਆਪਾਂ ਸਾਰੀ ਉਮਰ ਹੀ ਰਵਾਂਗੇ। ਤੋ ਮੈਂ ਮਤਲਬ ਮੇਰੀ ਜਰਨੀ ਨੂੰ ਬਹੁਤ ਇੰਜੋਏ ਕੀਤਾ ਅਤੇ ਕਿਸੇ ਚੀਜ਼ ਤੋਂ ਮੈਨੂੰ ਸ਼ਿਕਾਇਤ ਨਹੀਂ ਗੀ ਵੀ ਮੈਂ ਹਜੇ ਵੀ ਮਤਲਬ ਆ ਵੀ ਬੜੀ ਅਜੀਬ ਜਿਹੀ ਗੱਲ ਹੈ, ਮੈਂ ਜਦੋਂ ਮਤਲਬ ਮੇਰਾ ਲਾਈਫ ਦਾ ਸਭ ਤੋਂ ਵੱਡਾ ਗੋਲ ਰਿਹਾ ਕਿ ਫਿਲਮ ਫੇਅਰ ਅਵਾਰਡ ਜਿੱਤਣਾ ਮੈਂ, ਹੈ ਨਾ। ਹੁਣ ਉਹ ਵੀ ਐਜ਼ ਸੱਚ ਓਨਾ ਇੰਪੋਰਟੈਂਟ ਨਹੀਂ ਰਿਹਾ ਜਿੰਨਾ ਲੱਗਦਾ ਹੁੰਦਾ ਸੀਗਾ। ਬਟ ਮੈਂ ਜਦੋਂ ਦੋ ਸਾਲ ਜਿਹੜੇ ਫਿਲਮ ਫੇਅਰ ਅਵਾਰਡ ਹੋਏ ਹੈ, ਮੈਂ ਦੋਨਾਂ ਸਾਲਾਂ 'ਚ ਸ਼ਾਇਦ ਤਿੰਨ ਤਿੰਨ ਤਿੰਨੇ ਕੈਟੇਗਰੀ 'ਚ ਨੋਮੀਨੇਟ ਸੀਗਾ, ਜਾਂ ਇੱਕ ਸਾਲ ਸ਼ਾਇਦ ਦੋ 'ਚ ਸੀਗਾ, ਇੱਕ ਸਾਲ ਤਿੰਨ 'ਚ ਸੀਗਾ। ਬਟ ਮੈਂ ਉੱਥੇ ਫਿਲਮ ਫੇਅਰ ਅਵਾਰਡ ਦੇ ਵਿੱਚ ਬਹਿ ਕੇ ਇੰਨਾ ਜ਼ਿਆਦਾ ਖੁਸ਼ ਸੀਗਾ ਔਰ ਮੈਂ ਇਹ ਪ੍ਰੇ ਕਰਦਾ ਸੀਗਾ ਕਿ ਅਵਾਰਡ ਮੈਨੂੰ ਨਹੀਂ ਮਿਲਣਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹ ਮਿਲ ਗਿਆ ਤਾਂ ਉਹ ਗੱਲ ਖਤਮ ਹੋ ਜਾਊਗੀ, ਉਹ ਉਹ ਡ੍ਰੀਮ ਖਤਮ ਹੋ ਜਾਊਗਾ। ਉਹ ਚੱਲਦੇ ਰਹਿਣਾ ਚਾਹੀਦਾ, ਉਹਦਾ ਸਟਰਗਲ ਚੱਲਦੇ ਰਹਿਣਾ ਚਾਹੀਦਾ। ਹਜੇ ਤਾਂ ਮੈਂ ਆਈ ਇੰਜੋਏ ਕਰ ਲਾਂ ਕਿ ਮੈਂ ਨੋਮੀਨੇਟ ਹੈ, ਮਤਲਬ ਦੋ ਤਿੰਨ ਸਾਲ ਮੈਂ ਇਹਦੇ 'ਚ ਹੀ ਖੁਸ਼ ਰਹਿ ਲਾਂ ਕਿ ਮੈਂ ਨੋਮੀਨੇਟ ਹੈ, ਅਤੇ ਫਿਰ ਜਦੋਂ ਹੋਊਗਾ ਮਿਲ ਜੂਗਾ, ਹੈ ਨਾ। ਅਤੇ ਉਹ ਦੋ ਸਾਲ ਮੈਂ ਨੋਮੀਨੇਟ ਰਿਹਾ, ਮੈਂ ਉਹਨੂੰ ਇੰਜੋਏ ਕੀਤਾ ਅਤੇ ਫਿਰ ਕਿਸਮਤ ਆਈ, ਫਿਰ ਚੀਜ਼ਾਂ ਬਦਲ ਗਈਆਂ। ਸੋ ਬਸ thank you, ਤੁਸੀਂ ਮੇਰੀ ਕਹਾਣੀ ਸੁਣੀ। ਅਤੇ ਕੁਛ ਮਾੜਾ ਹੋਊਗਾ ਹਰ ਬੰਦੇ ਦੀ ਜ਼ਿੰਦਗੀ 'ਚ ਹੁੰਦਾ, ਉਹਨੂੰ ਅਵੋਇਡ ਕਰਿਓ, ਅਤੇ ਕੁਛ ਇੰਸਪਾਇਰਿੰਗ ਹੋਊਗਾ, ਕੁਛ ਚੰਗਾ ਹੋਊਗਾ ਤਾਂ ਉਹਨੂੰ ਰੱਖਿਓ, ਉਹਨੂੰ ਯਾਦ ਕਰਿਓ, ਉਹ ਤੋਂ ਕੁਛ ਸਿੱਖ ਸਕੋ, ਕੁਛ ਤੁਹਾਡੇ ਲਈ ਹੈਲਪਫੁਲ ਹੋ ਸਕੇ ਜਰਨੀ ਤਾਂ ਵਧੀਆ। Thank you, thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।